ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਅੱਜ ਮਾਘ ਦਾ ਮਹੀਨਾ ਦੋ ਹਜ਼ਾਰ ਪੱਚੀ ਦਾ ਚੱਲ ਰਿਹਾ, ਜਨਵਰੀ ਦਾ। ਅੱਜ ਆਪਾਂ ਸ੍ਰੀ ਫਤਹਿਗੜ੍ਹ ਸਾਹਿਬ ਵਿਖੇ ਮਾਘ ਦੇ ਮਹੀਨੇ ਆਪਾਂ ਸੰਗਰਾਂਦ ਨੂੰ ਜਾਂਦੇ ਹੁੰਦੇ ਹਾਂ, ਉਹਦੇ ਉਹਦੇ ਬੇਸ 'ਤੇ ਆਪਾਂ ਅੱਜ ਹੁਣ ਸਟਾਰਟਿੰਗ ਕਰ ਰਹੇ ਹਾਂ। ਆਹ ਦੇਖੋ, ਆਪਣਾ ਟਰੈਕਟਰ ਖੜ੍ਹਾ। ਇਹ ਹੁਣ ਸੰਗਤਾਂ ਨੂੰ ਆਪਾਂ ਨਾਲ ਲੈ ਕੇ ਜਾਣਾ ਪਿੰਡੋਂ। ਇਹਨਾਂ ਬਾਕੀ ਦਾ ਜੋ ਜੋ ਅੱਗੇ ਹੋਊਗਾ ਉਹ ਦਿਖਾਵਾਂਗੇ।
ਤੇ ਲੱਗ ਜੂ।
ਲਾ ਦੇ, ਲਾ ਦੇ। ਆ ਝੰਡਾ ਸਾਹਿਬ ਲਾ ਰਹੇ ਨੇ ਟਰੈਕਟਰ ਦੇ ਮੂਹਰੇ, ਉਹ ਵੀ ਦਿਖਾ ਰਹੇ। ਲਓ ਜੀ, ਤਿਆਰੀਆਂ ਨੇ ਫਿਰ ਫਤਹਿਗੜ੍ਹ ਸਾਹਿਬ ਜਾਣਾ ਹੁੰਦੀਆਂ। ਸਟਾਰਟ ਕਰ ਲਿਆ ਟਰੈਕਟਰ, ਹੁਣ ਚਾਲੇ ਪਾ ਰਹੇ ਆ। ਆਹ ਦੇਖੋ, ਸਾਹਮਣੇ ਖੜੇ ਨੇ ਗੁਰਮੀਤ ਤੇ ਅਵਤਾਰ। ਦਿਖਾਉਂਦੇ ਆ ਫਿਰ ਹੋਰ ਅੱਗੇ ਦੀ ਜੋ ਵੀਡੀਓ ਹੋਊਗੀ ਪਿੰਡੋਂ ਚੱਲ ਕੇ ਸਾਰੀ।
ਮੈਂ ਕਿਹਾ ਉੱਠ ਕੇ ਸੈੱਟ ਹੋਇਆ ਖੜਾ ਫੋਟੋ ਫੋਟੋ ਖਿੱਚਦਾ। ਬੱਚਿਆਂ ਨੂੰ ਫੋਟੋ ਕਰਦੇ ਆ।
ਲਓ, ਤਿਆਰੀਆਂ ਨੇ ਹੁਣ ਫਿਰ ਚੱਲਣ ਦੀਆਂ।
ਕੱਪੜਾ ਆਇਆ ਨਾ ਫੇਰ ਤੇ ਕੋਈ।
ਲਓ ਜੀ, ਸੰਗਤਾਂ ਬੈਠ ਗਈਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਹਾਂ ਜੀ ਹਾਂ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਦੂ ਕੋਲ ਕਹਿ ਕੇ ਆ, ਦਾਦੂ ਦੇ ਫੋਨ 'ਚ ਕਹਿ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਆ।
ਇਹ ਬੋਲੇ ਸੋ ਨਿਹਾਲ ਐ ਕਹਦੇ ਪੁੱਤ।
ਹਾਂ,
ਆਹ ਦੇਖੋ, ਸਾਰੇ ਬੈਠੇ ਨੇ, ਇਹ ਪਰਿਵਾਰ ਵਾਲੇ ਨੇ। ਬਾਕੀ ਉੱਥੋਂ ਪਿੰਡੋਂ ਬੈਠਣਗੇ, ਉਹ ਦਿਖਾਵਾਂਗੇ ਬਾਕੀ ਦਾ ਸਾਰਿਆਂ ਨੂੰ।
ਹੱਥ ਜੋੜ ਕੇ ਕਹਿ ਦੇ ਕਿ ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।
ਆਇਆ ਹੈ ਬਾਹਰ ਅੱਡੇ ਤੇ ਖੜੇ ਆ ਗਿਆ ਪਤਾ।
ਆ ਪਿੰਡ ਪਹੁੰਚ ਗਏ ਤੇ ਜੀ ਪਿੰਡੋਂ ਹੁਣ ਸੰਗਤ ਨਾਲ ਬੈਠੂਗੀ। ਇਹ ਆਪਣਾ ਪਿੰਡ ਦਾ ਅੱਡਾ ਇਹ, ਇੱਥੋਂ ਆਪਾਂ ਲੈ ਕੇ ਜਾਵਾਂਗੇ।
ਚੱਲੀਏ, ਹੋਰ ਆਉਣਾ? ਬੈਠੋ ਫਿਰ, ਤੁਸੀਂ ਤਾਂ ਬੈਠੋ।
ਮੇਜ਼ ਫੜਾ ਦੋ।
ਬਸ ਇੱਥੋਂ ਸਟਾਰਟ ਹੈ ਜੀ ਹੁਣ ਜਾਣ ਨੂੰ। ਆਪਾਂ ਤਕਰੀਬਨ ਬੈਠ ਗਈ ਸੰਗਤ ਜਿਹੜੀ ਹੈਗੀ ਤੀ। ਠੀਕ, ਬਾਕੀ ਦਿਖਾਉਂਦੇ ਆ ਹੋਰ। ਲਓ ਜੀ, ਪਹੁੰਚ ਗਏ ਥੱਲੇ ਖੂਹਾਂ ਸਾਹਿਬ। ਖੂਹਾਂ ਸਾਹਿਬ ਤੋਂ ਸਰਹੰਦ ਜਾਵਾਂਗੇ। ਦੋਸਤੋ ਜੀ, ਪਹੁੰਚ ਗਏ ਫਤਿਹਗੜ੍ਹ ਸਾਹਿਬ। ਇੱਥੇ ਥੋੜ੍ਹੀ ਜਿਹੀ ਜਗ੍ਹਾ ਪਿੱਛੇ ਨਾ ਹੋਣ ਕਰਕੇ ਥੋੜ੍ਹਾ ਜਿਹਾ ਅੱਗੇ ਆ ਗਏ। ਇੱਥੇ ਟਰਾਲੀਆਂ ਉਹ ਕਰ ਰਹੇ ਆ, ਲਗਾ ਰਹੇ ਆ। ਉਹ ਸਾਹਮਣੇ ਫਤਿਹਗੜ੍ਹ ਸਾਹਿਬ ਦਾ ਦੇਖ ਰਹੇ ਨੇ ਗੁਰਦੁਆਰਾ ਸਾਹਿਬ। ਆਹ ਆਪਣੇ ਨਾਲ ਦੀ ਸੰਗਤ ਆ ਗਈ ਸਾਰੀ, ਉਹ ਥੱਲੇ 'ਚ ਉਤਰ ਰਹੀ ਹੈ।
ਦੁੱਧ ਕਿੱਥੇ ਹੈ? ਆਹ ਦੇ ਪੂਰੇ ਆਹ ਦੇ ਮੰਦਰ ਤੇ ਇੱਥੇ ਬਣਾਇਆ ਕਾਰ ਸੇਵਾ ਵਾਲਿਆਂ ਦੇ।
ਬਣਾ ਦਾਂਗੇ, ਆ ਕੇ ਅੰਦਰ ਰੱਖ ਦਿੰਦੇ ਆ।
ਸਾਡੇ ਆਹ ਦੇ ਕਾਰ ਸੇਵਾ ਵਾਲਿਆਂ
ਨਾ ਹੁਣੇ ਫੜਾ ਦੋ।
ਓਏ ਆਓ ਫਿਰ, ਆ ਕੇ ਫੜਾ ਦਿੰਦੇ ਆ, ਅੰਦਰ ਰੱਖ ਦਿੰਦੇ ਆ।
ਦੇ।
ਚ ਉੱਥੇ ਕਿਹੜਾ ਕੋਈ ਚੱਕ ਕੇ ਲੈ ਕੇ ਜਾਂਦਾ।
ਅਗੋਂ ਕੀ ਜਾ ਤੂੰ ਫੜਾਏ।
ਭੇਸਦੇ ਨੇ। ਆਏ ਸੇਵਕ ਦੂਰੋਂ ਦਿਸਣ ਨਜ਼ਾਰੇ, ਸਿੱਖੀ ਵਾਲੇ ਭੇਸਦੇ ਨੇ। ਅਤੇ ਜਗਵੀਰ ਆਖਦੇ ਨਾ ਕੁਰਬਾਨੀ ਥੋੜੀ ਨੀ, ਹਾਏ ਨਾ ਕੁਰਬਾਨੀ ਥੋੜੀ ਨੀ। ਫੜ ਕੇ ਲਿਆਏ ਕਿਵੇਂ ਪੁਲਸੀਏ, ਦੋ ਲਾਲਾਂ ਦੀ ਜੋੜੀ ਨੀ। ਫੜ ਕੇ ਲਿਆਏ ਕਿਵੇਂ ਪੁਲਸੀਏ, ਦੋ ਲਾਲਾਂ ਦੀ ਜੋੜੀ ਨੀ। ਫੜ ਕੇ ਲਿਆਏ ਕਿਵੇਂ ਪੁਲਸੀਏ, ਦੋ ਲਾਲਾਂ ਦੀ ਜੋੜੀ। ਸਾਹਿਬਜ਼ਾਦਿਆਂ ਨੂੰ ਮਾਤਾ ਜੀ ਸਮੇਤ ਜਦੋਂ ਕਚਹਿਰੀ ਦੇ ਵਿੱਚ ਸੂਬਾ ਖਾਨ ਵਜ਼ੀਰ ਦੇ ਸਾਹਮਣੇ ਪੇਸ਼ ਕੀਤਾ ਗਿਆ ਤਾਂ ਇੱਕ ਚਾਲ ਨਾਲ, ਇੱਕ ਸਾਜ਼ਿਸ਼ ਤਹਿਤ ਜਿਹੜਾ ਵੱਡਾ ਗੇਟ ਸੀ ਬੰਦ ਕਰ ਦਿੱਤਾ ਗਿਆ, ਛੋਟਾ ਗੇਟ ਖੁੱਲ੍ਹਾ ਰੱਖ ਲਿਆ ਗਿਆ ਤਾਂ ਕਿ ਜਦੋਂ ਨੀਵੇਂ ਹੋ ਕੇ ਇਹ ਛੋਟੇ ਗੇਟ ਰਾਹੀਂ ਅੰਦਰ ਜਾਣ ਤਾਂ ਅਸੀਂ ਰੌਲਾ ਪਾ ਦੇਵਾਂਗੇ, ਅਸੀਂ ਕਹਿ ਦੇਵਾਂਗੇ ਕਿ ਸੂਬੇ ਨੂੰ ਗਰਦਨ ਝੁਕਾ ਦਿੱਤੀ ਹੈ। ਪਰ ਕਲਗੀਧਰ ਦੇ ਸ਼ੇਰ ਸਾਰਾ ਕੁਝ ਜਾਣਦੇ ਸਨ ਤੇ ਉਹਨਾਂ ਦੇ ਪਹਿਲਾਂ ਪੈਰ ਲਿਖਾਏ, ਬਾਅਦ ਦੇ ਵਿੱਚ ਧੌਣਾਂ ਉੱਚੀਆਂ ਕਰਕੇ ਸੂਬੇ ਦੀ ਕਚਹਿਰੀ ਦੇ ਵਿੱਚ ਜਾਂਦੇ ਆਵਾਜ਼ਾਂ ਲਾਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਬਾ ਸਾਡੇ ਵਾਸਤੇ ਕੋਲੇ ਹੋ ਗਿਆ, ਕਿਉਂਕਿ ਸਾਧ ਸੰਗਤ ਜੀ, ਜ਼ਬਰ ਕਰੋ ਤੇ ਹੋਰ ਜ਼ਬਰ, ਜਬ ਤੱਕ ਮਿਲੇ ਨਾ ਕਬਰ। ਹਰ ਜਾਬਰ ਦੀ ਇਹੀ ਨਿਸ਼ਾਨੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਪਰ ਹਰ ਮਿੱਟੀ ਦੀ ਆਪਣੀ ਖਸਲਤ, ਹਰੇਕ ਮਿੱਟੀ ਕੁੱਟਿਆਂ ਨਹੀਂ ਭੁਰਦੀ, ਹਰ ਫੱਟੜ ਮੱਥਾ ਨਹੀਂ ਝੁਕਦਾ, ਬੰਨ ਲਾਇਆ ਹਰ ਛੱਲ ਨਹੀਂ ਰੁਕਦੀ। ਸਾਹਿਬਜ਼ਾਦਿਆਂ ਨੂੰ ਸੂਬੇ ਖਾਨ ਵਜ਼ੀਰ ਦੇ ਸਾਹਮਣੇ ਪੇਸ਼ ਕੀਤਾ ਗਿਆ। ਉਹਨੂੰ ਰੰਜਿਸ਼ ਸਾਹਿਬਜ਼ਾਦਿਆਂ ਦੇ ਨਾਲ ਹੋਰ ਕੋਈ ਨਹੀਂ ਸੀ, ਰੰਜਿਸ਼ ਸਿਰਫ ਇਹ ਸੀ ਵੀ ਨਾ ਅਨੰਦਪੁਰ ਸਾਹਿਬ ਸਰਸੇ ਦੀ ਲੜਾਈ ਦੇ ਵਿੱਚ ਤੇ ਨਾ ਚਮਕੌਰ ਦੀ ਲੜਾਈ ਦੇ ਵਿੱਚ ਮੈਂ ਇਹਨਾਂ ਦੇ ਬਾਪ ਦਾ ਵਾਲ ਬਾਂਕਾ ਵੀ ਨਹੀਂ ਕਰ ਸਕਿਆ। ਇਸੇ ਜਿੱਤ ਦੇ ਵਿੱਚ ਉਸ ਨੇ ਸਾਹਿਬਜ਼ਾਦਿਆਂ ਨੂੰ।
ਸਲਾਮ ਭੈਣ ਮੁਖੋਂ ਬੋਲਦੀ, ਸੋਹਣੀ ਵੀਰ ਨਾਵੇ, ਸੋਹਣੀ ਵੀਰ ਨਾਵੇ, ਜਿਗਰ ਦੀ ਗੱਲ ਖੋਲਦੀ, ਸੋਹਣੀ ਵੀਰ ਨਾਵੇ।
ਠੰਡਾ ਬੁਰਜ ਮਾਤਾ ਗੁਜਰੀ ਦਾ ਇੱਧਰ ਦਰਸ਼ਨ ਮੇਲੇ ਕਰਨ ਚੱਲੇ ਆ। ਹੁਣ ਮਾਤਾ ਗੁਜਰੀ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਆਪਾਂ ਅੱਗੇ ਦੂਜੇ ਗੁਰਦੁਆਰਾ ਸਾਹਿਬ ਜਾਵਾਂਗੇ, ਉਹ ਵੀ ਦਿਖਾਵਾਂਗੇ ਤੁਹਾਨੂੰ ਸਾਰਿਆਂ ਨੂੰ।
ਨਹੀਂ ਗਿਆ।
ਇਹ ਹਨ ਠੰਡਾ ਬੁਰਜ ਮਾਤਾ ਗੁਜਰੀ ਗੁਰਦੁਆਰਾ ਸਾਹਿਬ।
ਉਹਨੂੰ ਆਪਾਂ ਅਮਰਜੀਤ ਨੂੰ ਉੱਥੇ ਦੇਖੀਏ।
ਮਾਤਾ ਮਾਤਾ ਗੁਜਰੀ ਦਾ ਗੁਰਦੁਆਰਾ ਸਾਹਿਬ ਤੋਂ ਬਾਹਰ ਇੱਕ ਨਾਲ ਹੀ ਕੌਫੀ ਦਾ ਲੰਗਰ ਚੱਲਦਾ ਆ, ਸਾਹਮਣੇ ਕੌਫੀ ਦਾ ਲੰਗਰ ਚੱਲਦਾ। ਆਮ ਜਨਤਾ ਸਾਰੀ ਇੱਥੇ ਲੰਗਰ ਛਕ ਕੇ ਜਾਂਦੀ ਹੈ। ਕਿਹੜਾ ਪਿੰਡ ਆ ਵੀਰ? ਹੈਲੋ, ਕਿਹੜਾ ਪਿੰਡ ਹੈ?
ਵੀਰ ਜੀ, ਇਹ ਰਾਏਪੁਰ ਅਰਾਈਆਂ ਜੀ, ਖਮਾਣੋ ਤਹਿਸੀਲ, ਜ਼ਿਲ੍ਹਾ ਫਤਿਹਗੜ੍ਹ, ਫਤਿਹਗੜ੍ਹ ਸਾਹਿਬ ਦਾ ਲਾਸਟ ਪਿੰਡ ਆ ਜੀ ਰਾਏਪੁਰ ਅਰਾਈਆਂ।
ਅੱਛਾ, ਰਾਏਪੁਰ ਰਾਈਆਂ, ਜ਼ਿਲ੍ਹਾ ਫਤਿਹਗੜ੍ਹ। ਹੂੰ ਅੱਜੇ ਲਾਇਆ, ਪਹਿਲਾਂ ਵੀ ਚੱਲਦਾ ਰਿਹਾ?
ਨਹੀਂ, ਇਹ ਪਹਿਲੀ ਵਾਰ ਇਹ ਲੰਗਰ ਲਾਇਆ ਜੀ ਆਪਾਂ ਨੇ ਇੱਥੇ।
ਠੀਕ ਹੈ।
ਮਰੂਦਾਂ ਨੂੰ ਨਹੀਂ ਪੁੱਛਦਾ।
ਇਹ ਪਿੰਡ ਰਾਏਪੁਰ ਅਰਾਈਆਂ ਤੋਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ। ਇਹਨਾਂ ਨੇ ਕੌਫੀ ਦਾ ਲੰਗਰ ਲਾਇਆ ਹੋਇਆ ਇੱਥੇ। ਹਾਂ, ਸਿੰਘਾਂ ਸ਼ਹੀਦਾਂ ਦੀ ਸ਼ਹਾਦਤ ਤੇ ਪਰ ਇੱਥੇ ਨਾਲ ਨੇ ਸਾਹਮਣੇ ਮਾਤਾ ਗੁਜਰੀ ਗੁਰਦੁਆਰਾ ਸਾਹਿਬ ਆ, ਨਾਲ ਹੀ ਮਾਤਾ ਗੁਜਰੀ ਜਿਹੜਾ ਬੁਰਜ ਦੇ ਨਾਲ ਹੀ ਚੌਲਾਂ ਦਾ ਲੰਗਰ ਲਾਇਆ ਹੋਇਆ, ਮਿੱਠੇ ਚੌਲਾਂ ਦਾ। ਆਹ ਸਾਹਮਣੇ ਵੀਰ ਵਰਤਦੇ ਨੇ ਚੌਲ। ਕਿਹੜਾ ਪਿੰਡ ਆ ਬਜ਼ੁਰਗੋ?
ਕਰਨਾਲ।
ਹਾਂਜੀ, ਕਰਨਾਲ ਜੀ।
ਕਰਨਾਲ।
ਅੱਛਾ ਜੀ, ਕਰਨਾਲ ਜੀ। ਹਰ ਸਾਲ ਇਹ ਲਾਉਂਦੇ ਹੋ ਇੱਥੇ ਕਿ?
ਹਰ ਮਹੀਨੇ, ਹਰ ਸੰਗਰਾਂਦ ਤੇ।
ਹਾਂਜੀ, ਅੱਛਾ, ਹਰ ਸੰਗਰਾਂਦ।
ਹਾਂਜੀ।
ਇਹ ਵੀਰ ਇੱਥੇ ਹਰ ਸੰਗਰਾਂਦ ਚੌਲਾਂ ਦਾ ਲੰਗਰ ਲਾਉਂਦੇ ਨੇ।
ਕਰਨਾਲ ਸੇ
ਹਾਂ, ਇੱਥੇ ਬਾਬਾ ਜੀ ਕੁਝ ਸੰਧਿਆਈ ਬਣਾਉਂਦੇ ਨੇ, ਸੰਧਿਆਈ ਦਾ ਵੀ ਦਿਖਾ ਰਹੇ ਆ, ਦੇਖੋ। ਤੇ ਸੰਧਿਆਈ ਦੀ ਸੇਵਾ ਕਰਦੇ ਨੇ ਇੱਥੇ ਸਾਰੇ ਬਾਬਾ ਜੀ। ਬਾਬਾ ਜੀ, ਕਿਹੜਾ ਆਪਣਾ ਉਹ ਹੈ,
ਹਾਂਜੀ,
ਆਪਣਾ ਕਿਹੜਾ ਜਥਾ ਹੈ?
ਫਤਿਹ ਸਿੰਘ ਜਥਾ ਸਿੰਘ ਸ੍ਰੀ ਫਤਿਹਗੜ੍ਹ ਸਾਹਿਬ ਜੀ।
ਅੱਛਾ ਜੀ,
ਹਾਂਜੀ, ਤੇ ਹਰ ਸੰਗਰਾਂਦ ਨੂੰ ਇੱਥੇ ਸਰਦਾਈ ਦੇ ਜਿਹੜੇ ਲੰਗਰ ਨੇ, ਉਹ ਜਿਹੜੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਵੀ ਫੌਜ ਹੈ ਤੇ ਫਤਿਹਗੜ੍ਹ ਸਾਹਿਬ ਤੋਂ ਬਾਹਰ ਵੀ ਫੌਜ ਹੈ, ਇਹ ਇਕੱਤਰਤਾ ਹੀ ਕਰਕੇ ਜਿਹੜੇ ਲੰਗਰ ਨੇ ਉਹ ਲਾਉਂਦੀ ਹੈ।
ਅੱਛਾ ਜੀ, ਠੀਕ
ਸਰਦਾਈਆਂ ਦੇ ਲੰਗਰ ਨੇ, ਪਿਓਰ ਬਦਾਮਾਂ ਦੀਆਂ ਸਰਦਾਈਆਂ ਦੇ ਲੰਗਰ ਨੇ, ਜੋ ਗੁਰੂ ਸਾਹਿਬ ਨੇ ਆਪਣੀ ਰਹਿਤ ਅਨੁਸਾਰ ਸਾਨੂੰ ਦੱਸਿਆ, ਉਸ ਹਿਸਾਬ ਨਾਲ ਅਸੀਂ ਸਾਰੀਆਂ ਜਿਹੜੇ ਲੰਗਰ ਨੇ ਸਰਦਾਈਆਂ ਦੇ ਲਾ ਕੇ ਸੰਗਤ ਦੇ ਵਿੱਚ ਇਹਨੂੰ ਵਰਤਾਉਂਦੇ ਹਾਂ।
ਠੀਕ ਹੈ,
ਹਾਂਜੀ, ਇਹਦੇ ਵਿੱਚ ਬਦਾਮਗਿਰੀ, ਖਸਖਾਸ, ਕਾਲੀ ਮਿਰਚ, ਛੋਟੀ ਇਲਾਇਚੀ ਤੇ ਬੂਰਾ, ਇਹ ਚੀਜ਼ਾਂ ਪੈਂਦੀਆਂ ਨੇ।
ਠੀਕ ਹੈ।
ਹਾਂ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਬਹੁਤ ਬਹੁਤ ਧੰਨਵਾਦ ਜੀ।
ਆਹ ਸੰਗਤਾਂ ਸਾਹਮਣੇ ਛਕਦੀਆਂ ਨੇ ਸਾਰੀਆਂ ਜੀ। ਇਹ ਆ ਜੀ। ਇਹ ਸ੍ਰੀ ਫਤਹਿਗੜ੍ਹ ਸਾਹਿਬ ਦੇ ਸਰੋਵਰ ਹੈਗੇ ਨੇ, ਜਿੱਥੇ ਲੋਕੀ ਇਸ਼ਨਾਨ ਕਰਕੇ ਆਪਣਾ ਦੁੱਖਾਂ ਨੂੰ ਦੂਰ ਕਰਦੇ ਨੇ, ਭਜਨ ਬੰਦਗੀ ਕਰਦੇ ਨੇ। ਇਹਦੇ ਵਿੱਚ ਆਹ ਦੇਖੋ ਸਾਹਮਣੇ ਮੱਛੀਆਂ ਵੀ ਫਿਰਦੀਆਂ ਨੇ। ਇੱਥੇ ਇੱਕ ਗੰਨੇ ਦਾ ਗੰਨੇ ਦਾ ਰਸ ਦਾ ਲੰਗਰ ਵੀ ਲਾਇਆ ਗਿਆ ਹੈ। ਇਹ ਵੀਰ ਆਪਣੇ ਸਿਰਥਲੇ ਤੋਂ ਨੇ, ਉਹ ਆ ਭਾਂਡੇ ਸਾਫ਼ ਕਰਦੇ ਨੇ। ਆਹ ਦੱਸਿਓ ਵੀਰ।
ਹਾਂਜੀ, ਲਖਵੀਰ ਸਿੰਘ ਨਾਂ ਆ ਜੀ ਮੇਰਾ, ਸਿਰਥਲੇ ਤੋਂ ਆ ਗਿਆ ਜੀ।
ਹਾਂ ਜੀ।
ਗੰਨੇ ਦੇ ਜੂਸ ਦਾ ਲੰਗਰ ਲਾਇਆ ਹੋਇਆ ਜੀ।
ਇਹ ਠੀਕ ਹੈ ਜੀ।
ਹਾਂਜੀ ਹਾਂਜੀ, ਹਰੇਕ ਸੰਗਰਾਂਦ ਨੂੰ ਲੱਗਦਾ ਜੀ।
ਇਹ ਅੱਗੇ ਲਾਇਆ ਇਹ? ਅੱਛਾ, ਠੀਕ ਹੈ।
ਤੇ ਗੰਨਾ ਮਿਕਸ, ਕਿੰਨੂ ਤੇ ਸੰਤਰਾ, ਨਿੰਬੂ, ਵਿੱਚੇ ਪੁਦੀਨਾ ਜੀ, ਸਾਰ ਸਾਰਾ ਮਿਕਸ ਆ ਜੀ।
ਠੀਕ ਠੀਕ ਠੀਕ।
ਸੱਤ ਸੱਤ ਰਸ ਦੀਆਂ, ਹਾਂ ਜੀ, ਪੰਜ
ਇਹ ਭਾਂਡਿਆਂ ਦੀ ਸੇਵਾ ਕਰਦੇ ਨੇ ਇੱਥੇ ਜੀ।
ਸੱਤ ਸੰਗਰਾਂਦਾਂ ਰਸ ਦੀਆਂ ਲੱਗਦੀਆਂ ਨੇ ਜੀ, ਪੰਜ ਸੰਗਰਾਂਦਾਂ ਲੱਗਦੀਆਂ ਨੇ ਛਬੀਲ ਦੀਆਂ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਦਿਖਾਉਂਦੇ ਆ ਉਧਰ ਲੰਗਰ ਵੀ ਤੁਹਾਡਾ। ਇਹ ਗੰਨੇ ਦਾ ਰਸ ਆਪਣੇ ਨੇੜਲੇ ਪਿੰਡ ਸਿਰਥਲੇ ਤੋਂ ਜਾ ਰਹੇ ਨੇ। ਇਹ ਹਰ ਸੰਗਰਾਂਦ ਨੂੰ ਕਹਿੰਦੇ ਆਪਣੇ ਇੱਥੇ ਗੰਨੇ ਦਾ ਰਸ ਖਾਂਦੇ ਨੇ। ਕਰਾਉਂਦੇ ਆ ਵੀਰ ਨਾਲ ਗੱਲਬਾਤ।
ਰਸਤਾ ਭਰਿਆ ਫੜਾ ਦੇ ਮਾਤਾ ਕਹਿੰਦੀ ਚੰਗਾ ਜੀ, ਮੈਨੂੰ ਧੱਕਾ ਮਾਰਨਗੇ ਉਧਰ।
ਆਹ ਸਾਹਮਣੇ ਉਹ ਘਲਾੜ ਲੱਗਿਆ ਹੋਇਆ, ਸੇਵਾ ਕਰ। ਵੀਰ ਜੀ ਕਿਹੜੇ ਪਿੰਡੋਂ?
ਇਹ ਜੀ ਮਲੇਰਕੋਟਲੇ ਤੋਂ ਆ ਸੰਗਤ ਜੀ,
ਮਲੇਰਕੋਟਲੇ ਦਾ ਕਿਹੜਾ ਪਿੰਡ?
ਰਾੜਮਾ ਪਿੰਡ ਆ ਜੀ, ਇੱਕ ਹਥੋਆ, ਇੱਕ ਸਿਰਥਲਾ ਨਾਲ।
ਸਿਰਥਲਾ ਸਾਂਝਾ ਲਾਇਆ ਹੋਇਆ ਇਹ?
ਇਹ ਹਾਂ ਜੀ, ਸਾਂਝਾ ਹੀ ਹੁੰਦਾ ਜੀ,
ਅੱਛਾ, ਹਰ ਸਾਲ ਲਾਉਂਦੇ ਹੋ?
ਹਰ ਸੰਗਰਾਂਦ ਨੂੰ ਹੀ ਹੁੰਦਾ ਜੀ।
ਹਰ ਸੰਗਰਾਂਦ?
ਹਾਂ, ਬਾਰਾਂ ਮਹੀਨੇ ਚੱਲਦਾ ਜੀ।
ਅੱਛਾ ਜੀ।
ਗਰਮੀਆਂ ਦੇ ਵਿੱਚ ਨਿੰਬੂ ਪਾਣੀ ਚੱਲਦਾ ਜੀ, ਸਰਦੀਆਂ ਦੇ ਵਿੱਚ ਜਦੋਂ ਗੰਨਾ ਹੁੰਦਾ ਉਦੋਂ ਗੰਨਾ।
ਅੱਛਾ, ਉਧਰ ਪਰਲੇ ਪਾਸੇ ਸਿਰਥਲੇ ਵਾਲੇ ਵੀਰ ਭਾਂਡੇ ਧੋਂਦੇ ਤੇ ਉਹਨਾਂ ਦੇ ਨਾਲ ਹੀ ਆ ਇਹ ਸਾਂਝਾ ਆਪਣਾ।
ਸਾਂਝਾ ਹੀ ਹੈ ਜੀ, ਸਭ ਦਾ ਹੀ ਆ ਤਿੰਨਾਂ ਪਿੰਡਾਂ ਦਾ।
ਹਾਂਜੀ ਬਾਬਾ ਜੀ, ਕੁਝ ਕਹੇਂਗੇ ਹੋ?
ਹਾਂਜੀ,
ਕੁਝ ਬੋਲेंगे ਦੱਸੋ।
ਨਹੀਂ ਬਾਹਰ ਜੀ, ਬੋਲੇ ਨਹੀਂ ਆਈ ਕਦੇ ਘੱਟ ਹੀ। ਇਹਦਾ ਨਾਮ ਬੁਲਾ ਦਿਓ ਜੀ। ਫਤਿਹ ਬੁਲਾ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਤਕਰੀਬਨ ਚੱਲ ਰਿਹਾ ਜੀ ਇਹ ਬਾਰਾਂ ਤੇਰਾਂ ਸਾਲਾਂ ਤੋਂ ਲਗਾਤਾਰ।
ਆਪਣਾ ਵੀ ਪਿੰਡ ਉਧਰ ਆ ਖੰਨੇ ਦੇ ਨਾਲ, ਜਲਾਜਣ ਪਿੰਡ ਆ ਆਪਣਾ।
ਕਿਹੜਾ ਜੀ? ਜਲਾਜਣ ਹੈ ਜੀ।
ਹਾਂ
ਇਹ ਤਾਂ ਜਾਣਾ।
ਗਵਾਂਢੀ ਵੀ ਨੇ ਫਿਰ ਤਾਂ। ਹਾਂਜੀ ਹਾਂ।
ਬੜੀ ਭੀੜ ਪਿੰਡ ਮੂਲੇਪੁਰ ਲੰਗਰ ਦੀ ਸੇਵਾ ਚੱਲ ਰਹੀ ਹੈ, ਇਹ ਦਿਖਾ ਦਿੰਦੇ।
ਇੱਥੇ ਰੱਖ ਦੇ।
ਹਾਂਜੀ, ਕਾਹਦੀ ਲੰਗਰ ਦੀ ਸੇਵਾ ਚੱਲ ਰਹੀ ਹੈ ਜੀ ਆਪਣੀ?
ਪ੍ਰਸ਼ਾਦਿਆਂ ਦੀ ਸੇਵਾ ਚੱਲ ਰਹੀ ਹੈ ਜੀ।
ਅੱਛਾ ਜੀ, ਕੈ ਰੋਜ਼ ਤੋਂ ਚਲਾ ਰਹੇ?
ਪ੍ਰਸ਼ਾਦਾ ਖੀਰ ਅਸੀਂ ਹਰੇਕ ਸਾਲ ਹੀ ਲਾਉਂਦੇ ਆ ਜੀ ਮਾਘੀ ਤੇ।
ਅੱਗੇ ਚਲਾਇਆ? ਅੱਛਾ ਜੀ, ਅੱਛਾ ਜੀ,
ਲੰਬੜਦਾਰ ਜੀ ਦਿਓ ਵਿਚਾਰ। ਹਰੇਕ ਸਾਲ ਲਾਉਂਦੇ ਆ ਜੀ, ਸਾਨੂੰ ਹੋ ਗਏ ਪੰਦਰਾਂ ਸਾਲ ਲਗਾਤਾਰ ਸੇਵਾ ਕਰਦੇ ਨੂੰ।
ਠੀਕ ਹੈ ਜੀ। ਪ੍ਰਸਾਦੇ ਵਰਤ ਰਹੇ ਨੇ ਜੀ ਸਬਜ਼ੀ ਦੇ ਨਾਲ ਜੀ। ਲੰਗਰਾਂ ਦੀ ਸੇਵਾ ਇਸ ਦਿਹਾੜੇ ਤੇ ਚੱਲ ਰਹੀਆਂ ਨੇ, ਮਾਘੀ ਦੇ ਦਿਹਾੜੇ ਤੇ ਜੀ। ਸਾਰੀਆਂ ਸੰਗਤਾਂ ਛਕ ਰਹੀਆਂ ਨੇ, ਆਉਂਦੇ ਜਾਂਦੇ ਸਾਰੀਆਂ। ਨਾਲ ਇੱਧਰ ਬਰਤਨਾਂ ਦੀ ਸੇਵਾ ਚੱਲ ਰਹੀ ਹੈ ਜੀ, ਬਰਤਨ ਸਾਫ਼ ਕਰ ਰਹੇ ਨੇ ਵੀਰ, ਬੀਬੀਆਂ ਉਹ ਸਾਹਮਣੇ। ਇੱਧਰ ਪਾਰਕਿੰਗ ਵਿੱਚ ਗੱਡੀਆਂ, ਟਰੈਕਟਰ, ਟਰਾਲੀਆਂ ਸਾਰੇ ਖੜੇ ਨੇ। ਕਿਵੇਂ ਆ, ਆ ਗਏ ਉੱਥੇ? ਸਾਹਮਣੇ ਗੁਰਦੁਆਰਾ ਸਾਹਿਬ ਜੀ।
ਗੁਰਦੁਆਰਾ ਜੋਰਾਵਰ ਸਿੰਘ ਤੇ ਗੁਰਦੁਆਰਾ ਫਤਿਹ ਸਿੰਘ ਬਾਬਾ ਜੀ ਦੇ ਦਰਸ਼ਨ ਮੇਲੇ ਕਰਨ ਤੋਂ ਬਾਅਦ ਹੁਣ ਆਪਾਂ ਗੁਰਦੁਆਰਾ ਜੋਤੀ ਸਰੂਪ ਆ ਚੁੱਕੇ ਹਾਂ। ਆ ਦਿਖਾਉਂਦੇ ਹਾਂ ਤੁਹਾਨੂੰ, ਦਰਸ਼ਨ ਮੇਲੇ ਕਰਾਉਂਦੇ ਹਾਂ ਸਾਰੇ। ਆਹ ਦੇਖੋ ਪੂਰੀਆਂ ਸੰਗਤਾਂ ਦਰਸ਼ਨ ਮੇਲੇ ਕਰ। ਆਓ ਫਿਰ ਜਾ ਦਰਸ਼ਨ ਮੇਲੇ ਕਰੀਏ। ਇੱਧਰ ਸਾਹਮਣੇ ਕੜਾਹ ਪ੍ਰਸਾਦ ਦੀਆਂ ਦੇਗਾਂ ਬਣਨ ਲਈ ਪ੍ਰਸ਼ਾਦ ਲੈਣ ਵਾਸਤੇ ਸਾਹਮਣੇ।
ਮਾਘ ਦਾ ਦਿਹਾੜਾ ਆਪ ਜੀ ਨੂੰ ਭਲੀ ਪ੍ਰਕਾਰ ਪਤਾ ਹੈ, ਸ੍ਰੀ ਫਤਹਿਗੜ੍ਹ ਸਾਹਿਬ ਦੀ ਧਰਤੀ ਤੇ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਤੋਂ ਬਾਅਦ ਇਨਕਲਾਬ ਆਇਆ। ਪਹਿਲਾਂ ਗੁਰਦੇਵ ਜੀ ਨੇ ਨਾਂਦੇੜ ਤੋਂ ਜਥੇਦਾਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੇਜਿਆ।
ਚਲੋ।
ਜਥੇਦਾਰ ਬਾਬਾ ਬੰਦਾ ਸਿੰਘ ਬਹਾਦਰ ਦੀ ਕਮਾਨ ਦੇ ਹੇਠ ਸਰਹੰਦ ਦਾ ਸੂਬਾ ਵਜ਼ੀਰਾਂ ਵਾਂਗੂ ਯੋਧਿਆ ਗਿਆ।
ਚਿਲੀ ਦੇ ਮੈਦਾਨ ਦੇ ਵਿੱਚ ਜੰਗ ਫਤਿਹ ਕੀਤੀ। ਸਰਹੰਦ ਦੀ ਬਸਤੀ ਉਹਨਾਂ ਦਾ ਘੇਰ ਕਰਕੇ ਚਲੋ ਜ਼ਮੀਨਾਂ ਦੇ ਮਾਲਕ ਬਣੇ, ਜ਼ਿਮੀਂਦਾਰੀਆਂ ਮਿਲੀਆਂ। ਸਾਢੇ ਸੱਤ ਸੌ ਸਾਲ ਦੀ ਗੁਲਾਮੀ। ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਫਤਿਹ ਕੀਤੀ, ਇੱਟ ਨਾਲ ਇੱਟ ਖੜਕਾਈ। ਫਿਰ ਮੁਗਲ ਕਾਬਜ ਹੋਏ ਸਰਹੰਦ ਦੇ ਉੱਤੇ। ਸਿੰਘਾਂ ਦਾ ਬੁਰਾ ਬੋਝ ਮਿਟਾਉਣ ਵਿੱਚ ਸਰਹੰਦ ਚੈਨ ਖਾਨ ਨੇ ਸਾਥ ਦਿੱਤਾ। ਘੱਲੂਘਾਰੇ ਵਾਪਰੇ। ਗੁਰੂ ਪੰਥ ਦਾ ਜੈਨ ਖਾਂ ਉੱਤੇ ਬਹੁਤ ਵੱਡਾ ਇਹਦੇ ਕੀਤੇ ਗਤੀਵਿਧੀਆਂ ਤੇ ਰੋਸਾ ਪੰਥ ਦਾ ਹੋਇਆ। ਗੁਰਮਤਾ ਕੀਤਾ ਵੇ ਸਰਹੰਦ ਦੁਬਾਰਾ।
ਮਾਘ ਮਹੀਨੇ ਦੀ ਸੰਗਰਾਂਦ ਦੇ ਦਿਹਾੜੇ ਤੇ ਲੋਕੀ ਇੱਥੇ ਇਸ਼ਨਾਨ ਕਰਦੇ ਨੇ। ਇਸ ਇਹ ਹਨ ਸਰੋਵਰ ਸਾਹਿਬ, ਇੱਥੇ ਇਸ਼ਨਾਨ ਕਰਕੇ ਆਪਣੇ ਦੁੱਖਾਂ ਕਲੇਸ਼ਾਂ ਦਾ ਦੂਰ ਕਰਦੇ ਨੇ। ਇਹ ਹਨ ਸਰੋਵਰ।
ਨਾਲੇ ਮੈਲ ਉਤਰ ਜਾਣੀ ਹੈ।
ਇੱਧਰ ਉਸਾਰੀ ਚੱਲ ਰਹੀ ਹੈ ਜੀ ਆਪਣਾ।
ਸਾਧ ਸੰਗਤ ਕਰਨ ਦੇ ਨਾਲ ਦੂਜਾ ਹੰਕਾਰ ਮਨ ਤੋਂ ਚਲਿਆ ਜਾਣਾ। ਹੰਕਾਰੀ ਮਨੁੱਖ ਬੜੇ ਪਾਪ ਕਰਦਾ ਹੈ, ਬੜੇ ਗੁਨਾਹ ਕਰਦਾ ਹੈ। ਇਹ ਜੋ ਹੰਕਾਰ ਜਦੋਂ ਪੈਦਾ ਹੋਇਆ, ਇਹ ਤੇਰਾ ਗੁਮਾਨ ਹੰਕਾਰ ਚਲਿਆ ਜਾਵੇਗਾ।
ਗੁਰਦੁਆਰਾ ਜੋਤੀ ਸਰੂਪ ਸਾਹਿਬ ਦਾ ਲੰਗਰ ਹਾਲ ਕਹਿੰਦੇ ਨੇ। ਇੱਥੇ ਗੁਰੂ ਦੇ ਲੰਗਰਾਂ ਦੀ ਸੇਵਾ ਚੱਲ ਰਹੀ ਹੈ। ਅੱਜ ਗੁਰਦੁਆਰਾ ਸਾਹਿਬ ਦੇ ਸਾਰੇ ਦਰਸ਼ਨ ਮੇਲਿਆਂ ਤੋਂ ਬਾਅਦ ਹੁਣ ਆਪਾਂ ਚਾਲੇ ਪਾਵਾਂਗੇ ਫਿਰ ਆਪਣੇ ਨਗਰ ਨੂੰ।
ਪੰਥ ਦੀ ਵਡਿਆਈ ਸੁਣੀ, ਖਾਲਸੇ ਪੰਥ ਦੀ ਵਡਿਆਈ ਸੁਣ ਕਰਕੇ ਫਿਰ ਖਾਲਸਾ ਜੀ ਦੇ ਕੋਲ ਆ ਗਿਆ ਹੈ। ਆ ਜੀਵਨ ਜਿਉਣ ਦੀ ਚਾਹਨਾ ਇਹਦੇ ਮਨ ਵਿੱਚ ਪੈ ਗਈ, ਇਹ ਜੀਵਨ ਹੀ ਪ੍ਰਾਪਤ ਹੋ ਜਾਵੇ।
ਦਿਖਾਉਂਦੇ ਹਾਂ ਫਿਰ ਅੱਗੇ।
ਮੈਂ ਜਿਉਣਾ ਖਾਲਸੇ ਪੰਥ ਦੇ ਲੇਖੇ ਜ਼ਿੰਦਗੀ ਲਾਉਣੀ ਆ, ਘਰ ਦੇ ਕੰਮ ਕਾਰ ਕੀ ਜ਼ਿੰਦਗੀ ਹਾਰ ਕੇ ਹਾਰ ਕੀਤੀ ਹੈ।
ਸੰਗਤਾਂ ਦਾ ਇਕੱਠ ਪੂਰਾ ਹੋ ਗਿਆ।
ਹੁਣ ਫਿਰ ਪੰਥ ਦੀ ਵਡਿਆਈ ਖਾਲਸੇ ਦੇ ਵਿੱਚ ਜੀਵਨ ਦੀ ਚਾਹ ਲੈ ਕਰਕੇ।
ਹਾਂ ਜੀ ਦੋਸਤੋ, ਘਰ ਨੂੰ ਚਾਲੇ ਪਾ ਰਹੇ ਆ ਹੁਣ। ਜਾਵਾਂਗੇ, ਜਾ ਕੇ ਫਿਰ ਦੱਸਦੇ ਆ, ਦਿਖਾਉਂਦੇ ਆ, ਫਿਰ ਮਿਲਦੇ ਆ ਫਿਰ। ਆਓ ਜੀ। ਆ ਖੰਨਾ ਸ਼ਹਿਰ ਪਹੁੰਚ ਗਏ ਜੀ ਹੁਣ। ਲਓ ਜੀ, ਸੱਤ ਵਜੇ ਰਾਤ ਇਹ ਹੋ ਗਈ ਤਕਰੀਬਨ, ਅਸੀਂ ਪਹੁੰਚ ਗਏ ਹੁਣ ਫਤਿਹਗੜ੍ਹ ਸਾਹਿਬ ਤੋਂ। ਹਾਂ ਜੀ, ਵੀਡੀਓ ਬਾਰੇ ਦੱਸਿਓ ਕਿੱਦਾਂ ਦੀ ਲੱਗੀ, ਵਧੀਆ ਲੱਗੀ ਤਾਂ ਸ਼ੇਅਰ ਤੇ ਲਾਈਕ comment ਜ਼ਰੂਰ ਕਰਿਓ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀ ਵੀਡੀਓ ਦੇਖਦੇ ਨੇ। ਬਾਕੀ ਸਾਰੇ ਦੋਸਤਾਂ ਦਾ ਅੱਗੇ ਸ਼ੇਅਰ ਵੀ ਕਰਿਓ ਜ਼ਰੂਰ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।